ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਤੇ ਮੁੜ ਸਵਾਗਤ ਹੈ ਤੁਹਾਡਾ। ਦੁਪਹਿਰ ਤੋਂ ਲੈ ਕੇ ਸ਼ਾਮ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦੋ ਜੁਲਾਈ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਤੋਂ ਸ਼ਾਮ ਦਾ ਮੌਸਮ ਕਿਵੇਂ ਦਾ ਪੰਜਾਬ ਵਿੱਚ ਬਣਦਾ ਦਿਖਾਈ ਦੇ ਰਿਹਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਮੌਨਸੂਨ ਦੀ। ਮੌਨਸੂਨ ਦੀ ਜੋ ਦੋ ਜੁਲਾਈ ਦੀ ਤਸਵੀਰ ਸਾਹਮਣੇ ਆਈ ਹੈ, ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਇੱਕ ਪੰਜਾਬ ਦਾ ਜਿਹੜਾ ਹਿੱਸਾ ਮੌਨਸੂਨ ਤੋਂ ਸੱਖਣਾ ਰਹਿੰਦਾ ਸੀ, ਜਾਣੀ ਕਿ ਮਾਲਵੇ ਦਾ ਇਲਾਕਾ, ਉਹ ਵੀ ਹੁਣ ਕਵਰ ਹੁੰਦਾ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਪੂਰਾ ਭਾਰਤ ਨਾਲੇ ਪੰਜਾਬ ਹੁਣ ਗ੍ਰੇ ਏਰੀਏ ਵਿੱਚ ਛਾ ਚੁੱਕਿਆ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਵੀ ਪੂਰਨ ਤੌਰ ਤੇ ਮੌਨਸੂਨ ਪਹੁੰਚ ਚੁੱਕਿਆ ਹੈ, ਪਰ ਮੀਂਹਾਂ ਦੀ ਕਮੀ ਹਜੇ ਵੀ ਦਿਖਾਈ ਦੇ ਰਹੀ ਹੈ। ਜੋ ਅਲਰਟ ਜਾਰੀ ਹੋਏ ਸੀ ਮੌਸਮ ਵਿਭਾਗ ਵੱਲੋਂ, ਉਸ ਦੇ ਮੁਤਾਬਕ ਮੀਂਹ ਤਾਂ ਨਹੀਂ ਹੋਏ, ਪਰ ਅੱਜ ਤੜਕੇ ਸਵੇਰ ਤੋਂ ਹੀ ਰੋਪੜ ਜ਼ਿਲ੍ਹੇ ਦੇ ਕਾਫੀ ਹਿੱਸਿਆਂ ਦੇ ਵਿੱਚ, ਨਾਲ ਲੱਗਦੇ ਚੰਡੀਗੜ੍ਹ ਇਲਾਕਾ ਤੇ ਬਾਕੀ ਹਰਿਆਣੇ ਦੇ ਬਹੁਤੇ ਸਾਰੇ ਹਿੱਸੇ ਜਿਹੜੇ ਪੰਜਾਬ ਨੂੰ ਟੱਚ ਕਰਦੇ ਨੇ, ਉਹਨਾਂ ਵਿੱਚ ਮੀਂਹ ਹੋਇਆ ਹੈ ਜੀ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਹੋਇਆ ਹੈ ਕਿ ਨਹੀਂ ਹੋਇਆ। ਤੇ ਬਾਕੀ ਗੱਲ ਕਰ ਲੈਂਦੇ ਜੀ ਹੁਣ ਨਾਲ ਲੱਗਦੇ ਰਡਾਰ ਸਿਸਟਮ ਦੀ। ਰਡਾਰ ਸਿਸਟਮ ਕੀ ਕਰ ਰਿਹਾ, ਆਉਂਦੇ ਘੰਟੇ ਵਿੱਚ ਕਿੱਥੇ ਕਿੱਥੇ ਮੀਂਹ ਹੋ ਸਕਦਾ ਜੀ। ਰਡਾਰ ਸਿਸਟਮ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਲਿਖ ਦਿਓ ਜੀ। ਤੁਸੀਂ ਦੇਖ ਸਕਦੇ ਹੋ ਨੀਲੀ ਰੇਖਾਵਾਂ ਜਿਹੜੀਆਂ ਹੁਣ ਬਣਦੀ ਦਿਖਾਈ ਦੇ ਰਹੇ ਨੇ ਪਹਿਲਾਂ ਦੁਆਬੇ ਦੇ ਏਰੀਏ ਦੇ ਵਿੱਚ, ਤਾਂ ਇਹ ਰੋਪੜ ਜ਼ਿਲ੍ਹੇ ਤੋਂ ਉੱਪਰ ਚੰਡੀਗੜ੍ਹ, ਮੋਹਾਲੀ, ਫਤਿਹਗੜ੍ਹ ਸਾਹਿਬ ਤੋਂ ਇਲਾਵਾ ਤੇ ਬਾਕੀ ਬੱਦੀ ਦੇ ਇਲਾਕੇ ਨੂੰ ਇਹ ਕਵਰ ਕਰਦਾ ਦਿਖਾਈ ਦੇ ਰਿਹਾ ਹੈ। ਬਾਕੀ ਕੋਈ ਬਹੁਤ ਵੱਡੀਆਂ ਕਾਰਵਾਈਆਂ ਦੁਆਬੇ ਵਿੱਚ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਇੱਕ ਉੱਤਰੀ ਭਾਰਤ ਦੇ ਵਿੱਚ ਤੁਸੀਂ ਗੱਲ ਕਰੀਏ ਪਠਾਨਕੋਟ, ਅੰਮ੍ਰਿਤਸਰ ਤੇ ਨਾਲ ਲੱਗਦੀ ਫਗਵਾੜੇ, ਸੋਰੀ ਪਠਾਨਕੋਟ ਦੇ ਇਲਾਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਮੀਂਹ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਸੈਂਟਰਲ ਪੰਜਾਬ ਦੀ ਗੱਲ ਕਰੀਏ, ਲੁਧਿਆਣਾ ਤੇ ਮੋਗੇ ਦੇ ਵਿੱਚ ਵੀ ਮੀਂਹ ਦੇ ਚਾਂਸ ਨੇ। ਅਗਰ ਥੱਲੇ ਗੱਲ ਕਰੀਏ ਮਾਨਸਾ, ਬਠਿੰਡਾ, ਮੁਕਤਸਰ, ਫਰੀ ਥੋੜ੍ਹੀ ਜਿਹੀ ਵੀਡੀਓ ਖਰਾਬ ਹੋ ਗਈ, ਇੱਕ ਮਿੰਟ ਜੀ, ਥੋੜ੍ਹੀ ਜਿਹੀ ਵੀਡੀਓ ਖਰਾਬ ਹੋ ਚੁੱਕੀ ਸੀ, ਕੋਈ ਗੱਲ ਨਹੀਂ। ਤੇ ਤੁਸੀਂ ਦੇਖ ਸਕਦੇ ਹੋ ਫਰੀਦਕੋਟ, ਮੁਕਤਸਰ ਇਸ ਇਲਾਕੇ ਦੇ ਵਿੱਚ, ਬਰਨਾਲੇ ਤੋਂ ਉੱਪਰ ਮੋਗੇ ਦੇ ਵਿੱਚ ਵੀ ਮੀਂਹ ਹੁੰਦਾ ਦਿਖਾਈ ਦੇ ਰਿਹਾ ਜੀ। ਆਉਂਦੇ ਕੁਝ ਘੰਟੇ ਦੇ ਵਿੱਚ ਮੀਂਹ ਦੇ ਸਪੈਲ ਲੱਗ ਸਕਦੇ ਨੇ, ਪਰ ਕੋਈ ਪੂਰਨ ਤੌਰ ਤੇ ਮੌਸਮ ਵਿਭਾਗ ਵੱਲੋਂ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ। ਬਾਕੀ ਜੋ ਵੀ ਅਪਡੇਟ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਤੇ ਅੰਤ ਵਿੱਚ ਦੁਬਾਰਾ ਤੋਂ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ ਜੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਜੀ।